ਤਾਂ ਜਦੋਂ ਧਾਰਮਿਕ ਆਜ਼ਾਦੀ ਲਈ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਤਾਂ ਜਿਹੜੇ ਸਾਡੇ ਹੱਕ ਹਕੂਕ ਆ ਸਿੱਖਾਂ ਦੇ, ਉਹ ਵੀ ਇੱਥੇ ਸੇਫ ਰਹਿਣੇ ਚਾਹੀਦੇ ਆ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਕੌਮ ਨੂੰ ਇਕਜੁੱਟ ਹੋ ਕੇ ਸਾਰੇ ਮਤਭੇਦਾਂ ਤੋਂ ਉੱਪਰ ਹੋ ਕੇ ਚੁੱਕਣਾ ਚਾਹੀਦਾ। ਹਰ ਸਿੱਖ ਸੰਸਥਾ ਜਿੱਥੇ ਵੀ ਇਹ ਦਿਨ ਮਨਾਵੇ, ਬੰਦੀ ਸਿੰਘਾਂ ਦੀ ਗੱਲ ਹਰ ਸਿੱਖ ਸੰਸਥਾ ਨੂੰ ਵਿੱਚ ਕਰਨੀ ਚਾਹੀਦੀ ਆ। ਨਾ ਡਰਾਉਂਦਾ, ਸਿੱਖ ਸਾਰਿਆਂ ਨੂੰ ਮੁਹੱਬਤ ਕਰਦਾ, ਅਸੀਂ ਕਿਸੇ ਨੂੰ ਵੈਰੀ ਦੁਸ਼ਮਣ ਨਹੀਂ ਮੰਨਦੇ। ਤਾਂ ਫਿਰ ਜਿਹੜੇ ਸਿੱਖਾਂ ਦੇ ਹੱਕ ਹਕੂਕ ਆ, ਉਹ ਵੀ ਬਹਾਲ ਹੋਣੇ ਚਾਹੀਦੇ। ਧਾਰਾ 25 ਦੇ ਵਿੱਚ ਵੀ ਜਿਹੜੀ ਸੰਵਿਧਾਨ ਦੀ ਆ, ਉਹਦੇ ਵਿੱਚ ਵੀ ਸਿੱਖਾਂ ਨੂੰ ਆਪਣੇ ਕਕਾਰ ਰੱਖਣ ਦਾ ਹੱਕ ਆ, ਹਕੂਕ ਆ ਉਹਨਾਂ ਨੂੰ, ਤਾਂ ਉਸ ਹਕੂਕ ਨੂੰ ਬਹਾਲ ਰੱਖਣਾ ਚਾਹੀਦਾ। ਖਾਸ ਕਰਕੇ ਜਦੋਂ ਪ੍ਰੀਖਿਆਵਾਂ ਹੁੰਦੀਆਂ ਤੇ ਬੱਚਿਆਂ ਦੇ ਕਿਰਪਾਨਾਂ ਲਹਾਉਣ ਦੀ ਗੱਲ ਜਾਂ ਕੜੇ ਲਹਾਉਣ ਦੀ ਗੱਲ, ਇਹ ਬੱਚਿਆਂ ਦੇ ਉੱਤੇ ਇੱਕ ਮਾਨਸਿਕ ਪ੍ਰੈਸ਼ਰ ਪੈਂਦਾ। ਇਹ ਲਈ ਸਿੱਖ ਜਾਂ ਪੰਜਾਬੀ ਬਹੁਤ ਜੀ ਜਾਨ ਦੇ ਨਾਲ ਡਟਦਾ। ਤਾਂ ਉਸ ਬਹਾਦਰ ਕੌਮ ਦੇ ਜਿਹੜੇ ਕਕਾਰ ਆ, ਉਹਨਾਂ ਦਾ ਮਾਣ ਸਤਿਕਾਰ ਕਾਇਮ ਰਹਿਣਾ ਚਾਹੀਦਾ। ਬਾਦਸ਼ਾਹ ਨੇ ਜਿਸ ਮਕਸਦ ਲਈ ਸ਼ਹਾਦਤ ਦਿੱਤੀ, ਕਿਉਂਕਿ ਉਦੋਂ ਹੁਕਮਰਾਨ ਜਿਹੜਾ ਵਾ ਉਹ ਸਾਡੇ ਹਿੰਦੂ ਵੀਰਾਂ ਦੇ ਤਿਲਕ ਤੇ ਜੰਜੂ ਨੂੰ ਖਤਮ ਕਰਨਾ ਚਾਹੁੰਦਾ ਸੀ, ਉਹਨਾਂ ਦੀ ਧਾਰਮਿਕ ਆਇਡੈਂਟੀਟੀ, ਉਹਨੂੰ ਪਛਾਣ ਨੂੰ ਖਤਮ ਕਰਨਾ ਚਾਹੁੰਦਾ ਸੀ, ਪਰ ਗੁਰੂ ਸਾਹਿਬ ਨੇ ਹੋਣ ਨਹੀਂ ਦਿੱਤੀ ਉਹ। ਤਾਂ ਉਸ ਗੁਰੂ ਦੇ ਜਿਹੜੇ ਸਿੱਖ ਵਾ, ਉਹਨਾਂ ਦੀ ਵੀ ਧਾਰਮਿਕ ਆਇਡੈਂਟੀਟੀ, ਜਿਹੜੀ ਸਾਡੀ ਕੌਮੀਅਤ ਦੀ ਆਇਡੈਂਟੀਟੀ ਆ, ਉਹ ਕਾਇਮ ਰਹਿਣੀ ਚਾਹੀਦੀ ਆ।